I am Sandeep Singh, Principal, Government I T I Gurdaspur. ਮੈਂ ਦੋ ਹਜ਼ਾਰ ਉੱਨੀ ਵਿੱਚ ਇਸ ਆਈਟੀਆਈ ਵਿੱਚ ਬਤੌਰ ਪ੍ਰਿੰਸੀਪਲ ਜੁਆਇਨ ਕੀਤਾ ਸੀ।
ਸਰ, ਹੁਣ ਜਿਹੜੀ ਆਈਟੀਆਈ ਹੈਗੀ ਆ, ਇਹਨੂੰ ਕਿੰਨੀ ਟ੍ਰੇਡਸ ਚੱਲ ਰਹੀਆਂ ਨੇ ਆਪਣੇ ਇੱਥੇ?
ਅ, ਸਾਡੇ ਦੋ ਹਜ਼ਾਰ ਪੱਚੀ ਜੋ ਸੈਸ਼ਨ ਸਟਾਰਟ ਹੋਣਾ, ਇਹਦੇ ਵਿੱਚ ਅਸੀਂ ਅਠਾਰਾਂ ਟ੍ਰੇਡਸ ਵਿੱਚ ਐਡਮਿਸ਼ਨ ਕਰਾਂਗੇ, ਅਠਾਰਾਂ ਟ੍ਰੇਡਸ ਵਿੱਚ, ਜਿਹਦੇ ਵਿੱਚ mechanical, automobiles, electrical, electronics, civil ਨਾਲ ਰਿਲੇਟਡ ਕੁੱਲ ਮਿਲ- ਮਿਲਾ ਕੇ ਅਠਾਰਾਂ ਟ੍ਰੇਡਸ ਬਣਦੀਆਂ।
ਸਰ, ਇਹਦੀ ਬੱਚਿਆਂ ਦੀ ਜਿਹੜੀ ਪਲੇਸਮੈਂਟ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਡੇ ਜੋ ਇੱਥੋਂ ਬੱਚੇ ਪਾਸ ਆਊਟ ਹੁੰਦੇ ਆ, ਸਾਡਾ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਨਾਲ ਹੀ ਜਿੱਦਾਂ ਉੱਥੋਂ ਪਾਸ ਆਊਟ ਹੁੰਦੇ ਆ, ਇੰਡਸਟਰੀਜ਼ ਨੂੰ ਇਨਵਾਈਟ ਕਰਕੇ ਪਲੇਸਮੈਂਟ ਕੈਂਪ ਲਗਾਈਏ ਤੇ ਬੱਚਿਆਂ ਦੀ ਪਲੇਸਮੈਂਟ ਕਰਾਈਏ। ਜਿਵੇਂ ਕਿ ਮਿਤੀ ਤੀਹ ਜੂਨ ਦੋ ਹਜ਼ਾਰ ਪੱਚੀ ਨੂੰ ਅ, ਪਵਨ ਕੁਮਾਰ ਗਵਰਨਮੈਂਟ ਆਈਟੀਆਈ ਵਿੱਚ ਇੱਕ ਪਲੇਸਮੈਂਟ ਕੈਂਪ ਲਗਾਇਆ ਗਿਆ ਸੀ, ਜਿਹਦੇ ਵਿੱਚ ਐਚਆਰ ਇੰਡਸਟਰੀਜ਼ ਜਲੰਧਰ ਵੱਲੋਂ ਪਾਰਟਿਸਿਪੇਟ ਕੀਤਾ ਗਿਆ ਤੇ ਵੱਖ-ਵੱਖ ਟ੍ਰੇਡ ਜਿਵੇਂ ਕਿ turner, machinist, welder, electrician, fitter, ਇਹਨਾਂ ਦੇ ਕੁੱਲ ਮਿਲਾ ਕੇ ਚਾਲੀ ਬੱਚੇ ਉਹਨਾਂ ਪਲੇਸ ਕੀਤੇ।
ਹੋਰ ਕਿਹੜੀ ਕਿਹੜੀ ਇੰਡਸਟਰੀ ਆਪਣੇ ਨਾਲ ਚੱਲਦੀ ਹੈ?
ਅ, ਸਾਡੇ ਕੋਲ ਜਿੱਦਾਂ ਅ, ਇਸ ਤੋਂ ਪਹਿਲਾਂ ਜੋ ਅਸੀਂ ਪਲੇਸਮੈਂਟ ਕੈਂਪ ਲਗਾਇਆ ਸੀ, ਉਹਦੇ ਵਿੱਚ ਯੂਨੋ ਮਿੰਡਾ, ਅ, ਸਾਡੇ ਕੋਲ ਟਾਟਾ ਸੀਮੈਂਸ ਨਾਲ ਵੀ ਸਾਡਾ ਟਾਈ ਅਪ ਹੈਗਾ ਆ। ਅ, ਹੋਰ ਵੀ ਕਾਫੀ ਸਾਡੇ ਪੰਜਾਬ ਦੀ ਜਾਂ ਪੰਜਾਬ ਤੋਂ ਬਾਹਰ ਜੋ ਇੰਡਸਟਰੀਜ਼ ਹੈਗੀ ਆ, ਉਹਨਾਂ ਨਾਲ ਸਾਡਾ ਟਾਈ ਅਪ ਆ, ਜਿਹਦੇ ਵਿੱਚ ਸਾਡੇ ਬੱਚਿਆਂ ਦੀ ਪਲੇਸਮੈਂਟ ਹੁੰਦੀ ਹੈ।
ਔਰ ਸਰ, ਬੱਚਿਆਂ ਨੂੰ ਸੈਟੀਸਫੈਕਟਰੀ ਅਮਾਉਂਟ ਮਿਲ ਜਾਂਦਾ ਸੈਲਰੀ ਦਾ ਜਿੱਥੇ ਪਲੇਸਮੈਂਟ ਹੋ ਰਹੀ ਹੈ?
ਬਿਲਕੁਲ ਜੀ, ਇਦਾਂ ਹੁੰਦਾ ਹੈ। ਇਹ ਬੱਚੇ ਦਾ ਇੱਕ ਤੇ ਸਕਿੱਲ ਤੇ ਡਿਪੈਂਡ ਕਰਦਾ ਅਹ ਜੋ ਬੱਚੇ ਨੂੰ ਸੈਲਰੀ ਮਿਲੀ ਹੈ। ਕੋਈ ਵੀ ਇੰਡਸਟਰੀ ਆ, ਉਹ ਆਪਣੇ ਕੰਮ ਦੇ ਹਿਸਾਬ ਨਾਲ ਹੀ ਉਹਨਾਂ ਨੂੰ, ਬੱਚਿਆਂ ਨੂੰ ਸੈਲਰੀ ਦਿੰਦੇ ਆ। ਜੋ ਅਸੀਂ ਕੱਲ ਪਲੇਸਮੈਂਟ ਕਰਵਾਈ ਆ ਬੱਚਿਆਂ ਦੀ, ਉੱਥੇ ਟੋਟਲ ਜੋ ਸੀਟੀਸੀ ਬੱਚਿਆਂ ਨੂੰ ਆਫਰ ਕੀਤੀ ਗਈ ਹੈ ਇੰਡਸਟਰੀ ਵੱਲੋਂ, ਉਹ ਆ ਇੱਕੀ ਹਜ਼ਾਰ, ਜੋ ਕਿ ਮੈਂ ਮੰਨਦਾ ਇੱਕ ਬਹੁਤ ਵਧੀਆ ਸੈਲਰੀ ਹੈ।
ਔਰ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆਪਣੇ?
ਅਹ ਬੱਚਿਆਂ ਨੂੰ ਮੈਂ ਇਹੀ ਸੁਨੇਹਾ ਦੇਵਾਂਗਾ ਕਿ ਜਿਵੇਂ ਹੁਣ ਸਾਡਾ ਸੈਸ਼ਨ ਸਟਾਰਟ ਹੋ ਰਿਹਾ ਦੋ ਹਜ਼ਾਰ ਪੱਚੀ ਦਾ, ਤੇ ਬੱਚੇ ਵੱਧ ਤੋਂ ਵੱਧ ਸਾਡੇ ਆਈਟੀਆਈ ਵਿੱਚ ਪਹੁੰਚਣ। ਅਸੀਂ ਉਹਨਾਂ ਨੂੰ ਗਾਈਡ ਕਰਾਂਗੇ ਕਿ ਕਿਹੜੀ ਟ੍ਰੇਡ ਉਹਨਾਂ ਦੇ ਇੰਟਰਸਟ ਦੇ ਹਿਸਾਬ ਨਾਲ ਉਹਨਾਂ ਨੂੰ ਸੂਟ ਕਰਦੀ ਆ ਤੇ ਉਹ ਐਡਮਿਸ਼ਨ ਲੈਣ। ਸਾਡੇ ਕੋਲ ਬਹੁਤ ਹੀ ਕਾਬਿਲ ਇੰਸਟ੍ਰਕਟਰਸ ਇੱਥੇ ਮੌਜੂਦ ਨੇ। ਅਸੀਂ ਉਹਨਾਂ ਦੀ ਟ੍ਰੇਨਿੰਗ ਕਰਵਾ ਕੇ ਤੇ ਉਹਨਾਂ ਦੀ ਪਲੇਸਮੈਂਟ ਤੱਕ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ।
ਸਰ, ਆਪਣੇ ਕੋਲ ਸਪੋਰਟਸ ਨਾਲ ਵੀ ਰਿਲੇਟਡ ਚੀਜ਼ਾਂ ਹੈਗੀਆਂ ਨੇ? ਆਈਟੀਆਈ ਦਾ ਸਪੋਰਟਸ ਦਾ ਬੜਾ ਨਾਮ ਹੁੰਦਾ ਸੀ ਆਈਟੀਆਈ ਦਾ।
ਸਾਡੇ ਆਈਟੀਆਈ ਵਿੱਚ ਸਪੋਰਟਸ ਦੇ ਗਰਾਊਂਡਸ ਹੈਗੇ ਆ, ਜਿਵੇਂ ਸਾਡੇ ਕੋਲ ਫੁੱਟਬਾਲ ਗਰਾਊਂਡ ਹੈਗੀ ਆ, ਬਾਸਕਟਬਾਲ ਕੋਰਟ ਕੋਰਟ ਹੈਗਾ ਆ, ਸਾਡੇ ਕੋਲ ਬੈਡਮਿੰਟਨ ਕੋਰਟ ਹੈਗਾ ਆ। ਤੇ ਸਾਡੇ ਹਰ ਸਾਲ ਸਾਡੇ ਡਿਪਾਰਟਮੈਂਟ ਵੱਲੋਂ, Department of Technical Education and Industrial Training Punjab ਵੱਲੋਂ ਜ਼ੋਨਲ ਲੈਵਲ ਤੇ ਸਟੇਟ ਲੈਵਲ ਦੇ।